ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਅੱਜ ਦੀ ਵੀਡੀਓ 'ਚ। ਤੇ ਦੋਸਤੋ, ਅੱਜ ਦੀ ਵੀਡੀਓ 'ਚ ਆਪਾਂ ਇੱਕ ਐਸੀ ਪ੍ਰੋਬਲਮ, ਐਸੀ ਬਿਮਾਰੀ ਦੀ ਗੱਲ ਕਰਨੀ ਆ ਜਿਹਦਾ ਨਾ ਕੋਈ ਮੈਡੀਕਲ ਫੀਲਡ ਦੇ ਵਿੱਚ ਇਲਾਜ ਆ, ਨਾ ਹੀ ਕੋਈ ਉਹਦੀ ਮੈਡੀਸਨ ਆ, ਨਾ ਹੀ ਕੋਈ ਉਹਦੀ ਸਰਜਰੀ ਹੁੰਦੀ ਆ। ਬੰਦੇ ਦੀ ਪਰਸਨਲ ਪ੍ਰੋਬਲਮ ਹੁੰਦੀ ਉਹ, ਜਾਂ ਫਿਰ ਉਹ ਸੁਸਾਇਟੀ ਦੇ ਵਿੱਚ ਹਰੇਕ ਜਿਹੜਾ ਇਨਸਾਨ ਆ ਉਹਨੂੰ ਫੇਸ ਕਰਦਾ ਆ। ਬਹੁਤ ਜ਼ਿਆਦਾ ਇੱਕ ਵੱਡੀ ਪ੍ਰੋਬਲਮ ਹੁੰਦੀ ਆ ਤੇ ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਤੇ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ thank you, ਤੁਸੀਂ ਮੇਰੀ ਵੀਡੀਓਜ਼ ਦੇਖਦੇ ਆ। ਅਗਰ ਤੁਸੀਂ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਜਿਹੜਾ ਫੇਸਬੁੱਕ ਦਾ ਪੇਜ ਉਹਨੂੰ ਫੋਲੋ ਕਰ ਲਿਓ। ਅਗਰ ਤੁਸੀਂ YouTube ਤੇ ਦੇਖਦੇ ਆ ਤੇ YouTube ਦਾ ਜਿਹੜਾ ਚੈਨਲ ਆ ਉਹਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਉੱਤੇ ਤੁਹਾਨੂੰ ਮੋਟੀਵੇਸ਼ਨ ਨਾਲ ਸੰਬੰਧਿਤ ਵੀਡੀਓਜ਼, ਲਾਈਫ ਨਾਲ ਸੰਬੰਧਿਤ ਵੀਡੀਓਜ਼ ਮਿਲਣਗੀਆਂ। ਤੇ ਅੱਜ ਦੀ ਜਿਹੜੀ ਵੀਡੀਓ ਹੈਗੀ ਆ ਉਹ ਇੱਕ ਪ੍ਰੋਬਲਮ, ਇੱਕ ਰੋਗ ਦੇ ਬਾਰੇ ਆ। ਜਿਹੜਾ ਉਹ ਰੋਗ ਆ, ਉਹ ਕਿਹੜਾ ਰੋਗ ਆ? ਸਭ ਤੋਂ ਵੱਡਾ ਰੋਗ, ਕੀ ਕਹਿਣਗੇ ਲੋਕ। ਹਾਂਜੀ, ਜਦੋਂ ਤੁਸੀਂ ਕੋਈ ਵੀ ਕੰਮ ਆਪਣੀ ਜ਼ਿੰਦਗੀ ਸਟਾਰਟ ਕਰਨਾ ਹੁੰਦਾ, ਕੋਈ ਵੀ ਸਟੈਪ ਲੈਣਾ ਹੁੰਦਾ, ਤੇ ਸਭ ਤੋਂ ਪਹਿਲਾਂ ਬੰਦਾ ਇਹੀ ਸੋਚਦਾ ਆ ਬਈ ਇਸ ਕੰਮ ਕਰਨ ਤੇ ਮੈਨੂੰ ਲੋਕ ਕੀ ਕਹਿਣਗੇ, ਲੋਕਾਂ ਦਾ ਤੁਹਾਡੇ ਪ੍ਰਤੀ ਕੀ ਨਜ਼ਰੀਆ ਹੋਊਗਾ, ਕੀ ਲੋਕ ਤੁਹਾਡਾ ਮਜ਼ਾਕ ਤੇ ਨਾ ਉਡਾਊਗੇ। ਇਹ ਇੱਕ ਬਹੁਤ ਹੀ ਵੱਡੀ ਪ੍ਰੋਬਲਮ ਹੁੰਦੀ ਆ, ਕਿਉਂਕਿ ਬਹੁਤ ਸਾਰੇ ਕੰਮ, ਬਹੁਤ ਸਾਰੀ ਜਿਹੜੀ ਸਕਸੈਸ ਹੁੰਦੀ ਆ ਤੁਹਾਡੇ ਪਹਿਲੇ ਸਟੈਪ ਤੋਂ ਸ਼ੁਰੂ ਹੁੰਦੀ ਆ। ਤੇ ਜਦੋਂ ਤੁਸੀਂ ਪਹਿਲੇ ਸਟੈਪ ਤੇ ਇਹੀ ਸੋਚਣ ਲੱਗ ਪੈਂਦੇ ਆ ਵੀ ਲੋਕ ਕੀ ਕਹਿਣਗੇ, ਤੇ ਉਹ ਤੁਹਾਡਾ ਜਿਹੜਾ ਧਰਿਆ ਧਰਾਇਆ ਰਹਿ ਜਾਂਦਾ ਆ। ਮਤਲਬ ਕਿ ਤੁਸੀਂ ਪਹਿਲਾ ਸਟੈਪ ਹੀ ਨਹੀਂ ਲੈ ਪਾਉਂਦੇ ਹੈਗੇ, ਕਿਉਂਕਿ ਜੋ ਗੁਰੂ ਪੀਰ ਵੀ ਪਹਿਲਾਂ ਹੋਏ ਆ ਉਹਨਾਂ ਨੇ ਕਦੀ ਇਹ ਨਹੀਂ ਸੋਚਿਆ ਹੈਗਾ ਵੀ ਲੋਕ ਕੀ ਕਹਿਣਗੇ, ਉਹ ਸੱਚ ਦੇ ਰਾਹ ਤੇ ਤੁਰੇ ਆ। ਤੇ ਤੁਸੀਂ ਦੁਨੀਆ ਨੂੰ ਨਹੀਂ, ਤੁਸੀਂ ਆਪਣੇ ਵਾਸਤੇ ਜਿਹੜਾ ਕੰਮ ਕਰਨਾ ਆ ਤੁਹਾਡੇ ਲਈ ਉਹ ਸੱਚਾ ਰਾਹ ਆ। ਤੁਸੀਂ ਕੋਈ ਮਾੜਾ ਕੰਮ ਨਹੀਂ ਕਰ ਰਹੇ ਹੈਗੇ, ਮਤਲਬ ਉਹਨਾਂ ਤੁਹਾਡੀ ਲਾਈਫ ਹਿੱਟ ਚੱਲੂਗੀ ਤੁਹਾਡਾ, ਜਾਂ ਫਿਰ ਸ਼ੌਕ ਪੂਰਾ ਹੋਊਗਾ, ਤੁਹਾਨੂੰ ਪਤਾ ਉੱਤੇ ਤੁਹਾਡਾ ਕਰੈਕਟਰ 'ਤੇ ਕੋਈ ਅਸਰ ਨਹੀਂ ਪੈਣਾ ਹੈਗਾ, ਤੁਹਾਡੀ ਸਿਹਤ 'ਤੇ ਕੋਈ ਅਸਰ ਨਹੀਂ ਪੈਣਾ, ਉਹਦਾ ਨੁਕਸਾਨ ਨਹੀਂ ਹੋਣਾ ਉਸ ਕੰਮ ਦਾ। ਤੇ ਤੁਸੀਂ ਜਦੋਂ ਉਹ ਕੰਮ ਕਰਨਾ ਹੁੰਦਾ ਹੈ ਤੇ ਪਹਿਲਾਂ ਹੀ ਸੋਚਣ ਲੱਗ ਪੈਂਦੇ ਆ ਵੀ ਲੋਕ ਕੀ ਸੋਚਣਗੇ। ਤੇ ਜਿੱਦਾਂ ਕਿ ਆਪਣੇ ਜਿਹੜਾ ਸਮਾਜ ਦੇ ਵਿੱਚ ਤਿੰਨ ਚੀਜ਼ਾਂ ਹੀ ਗਿਣੀਆਂ ਜਾਂਦੀਆਂ ਜਿਹਨੂੰ ਕੰਮਕਾਰ ਆਪਾਂ ਕਹਿੰਦੇ ਆ ਵੀ ਸਵੇਰ ਨੂੰ ਡੱਬਾ ਲੈ ਕੇ ਚੱਲ ਗਏ ਕੰਮ 'ਤੇ, ਸ਼ਾਮ ਨੂੰ ਆ ਗਏ। ਇੱਕ ਤਾਂ ਸਰਕਾਰੀ ਨੌਕਰੀ ਹੁੰਦੀ ਆ, ਦੂਜੇ ਨੰਬਰ 'ਤੇ ਪ੍ਰਾਈਵੇਟ ਨੌਕਰੀ ਹੋ ਗਈ, ਤੇ ਉਹ ਤੋਂ ਜਿਹੜੀ ਅਗਲੀ ਹੁੰਦੀ ਆ ਵੀ ਬਾਹਰ ਜਾਣਾ, ਬਾਹਰ ਜਾ ਕੇ ਕੰਮ ਕਰਨਾ। ਤੁਸੀਂ ਕਈ ਵਾਰੀ ਦੇਖਿਆ ਹੋਣਾ ਇੱਥੇ ਆਪਣੀ ਧੀ ਭੈਣ ਨੂੰ ਕਿਸੇ ਨੂੰ ਸ਼ਹਿਰ ਜਾਣ ਲੱਗੇ ਵੀ ਟੋਕਾ ਟਾਕੀ ਕਰਦੇ ਆ ਵੀ ਸ਼ਹਿਰ ਦਾ ਮਾਹੌਲ ਠੀਕ ਨਹੀਂ ਹੈਗਾ, ਉੱਥੇ ਨਹੀਂ ਤੂੰ ਜਾਣਾ ਹੈਗਾ, ਤੈਨੂੰ ਪੜ੍ਹ ਨਹੀਂ ਲੈਣਾ ਹੈਗਾ। ਤੇ ਉਹੀ ਜਿਹੜੀ ਕੁੜੀ ਹੋਵੇ ਚਾਹੇ ਉਹਨੂੰ ਆਇਲਸ ਕਰਾ ਕੇ ਬਾਹਰ ਵੀ ਭੇਜ ਦਿੰਦੇ ਆ, ਅੱਖਾਂ ਤੋਂ ਦੂਰ, ਲੱਖਾਂ ਹਜ਼ਾਰਾਂ ਕਿਲੋਮੀਟਰ ਦੂਰ ਵੀ ਭੇਜ ਦਿੰਦੇ ਆ। ਤੇ ਮਤਲਬ ਕੀ ਆ, ਜਿਹੜੀ ਬੰਦੇ ਦੀ ਮੈਂਟੈਲਿਟੀ ਹੁੰਦੀ ਆ ਆਪਣੇ ਸਮਾਜ ਦੀ ਇੱਦਾਂ ਦੀ ਹੁੰਦੀ, ਉਹ ਮੌਕੇ ਦੇ ਮੁਤਾਬਕ, ਸਥਾਨ ਦੇ ਮੁਤਾਬਕ ਚੇਂਜ ਹੋ ਜਾਂਦੀ ਆ। ਇੱਦਾਂ ਹੀ ਕਈ ਕੰਮਕਾਰ ਹੁੰਦੇ ਆ, ਇੱਥੇ ਕੋਈ ਵੇਟਰ ਲੱਗਾ ਹੋਵੇ ਹੋਟਲ ਦੇ ਵਿੱਚ ਤੇ ਉਹਨੂੰ ਮਤਲਬ ਥੋੜ੍ਹੀ ਉਸ ਨਿਗਾਹ ਨਾਲ ਦੇਖਦੇ ਵੀ ਕੰਮ ਇਹ ਛੋਟਾ ਆ। ਉਹੀ ਜੇ ਬਾਹਰ ਲੱਗਾ ਹੋਵੇ ਕਿਸੇ ਹੋਟਲ ਦੇ ਵਿੱਚ ਵੇਟਰ ਦਾ ਕੰਮ ਕਰਦਾ ਹੋਵੇ ਤੇ ਉੱਥੇ ਕਹਿਣਾ ਲੈ ਵੀ ਉਹ ਤਾਂ ਵੇਟਰ ਲੱਗਾ ਹੋਟਲ ਦੇ ਵਿੱਚ, ਬਹੁਤ ਕਮਾਈ ਕਰਦਾ। ਇੱਦਾਂ ਹੀ ਆਪਣੇ ਡਰਾਈਵਰ ਵੀਰਾਂ 'ਚ ਬਹੁਤ ਹੀ ਇੱਕ ਔਖਾ ਪੇਸ਼ਾ ਹੁੰਦਾ ਡਰਾਈਵਰੀ ਦਾ, ਲਗਾਤਾਰ ਇਹੀ ਕੰਮ ਕਰਦੇ ਆ। ਤੇ ਪਹਿਲਾਂ ਇੱਥੇ ਜਿੱਦਾਂ ਡਰਾਈਵਰੀ ਨੂੰ ਬੜਾ ਇੱਕ ਨਸ਼ੇ ਨਾਲ ਜੋੜਿਆ ਜਾਂਦਾ ਸੀਗਾ, ਤੇ ਹੁਣ ਜਿੱਦਾਂ ਬਾਹਰ ਬੰਦਾ ਡਰਾਈਵਰੀ ਕਰਦਾ ਹੋਵੇ ਉਹਨੂੰ ਕਹਿੰਦਾ ਲੈ ਵੀ 5 ਲੱਖ ਰੁਪਈਆ ਕਮਾਉਂਦਾ। ਮਤਲਬ ਕਿ ਜਿਹੜੀ ਲੋਕਾਂ ਦੀ ਮੈਂਟੈਲਿਟੀ ਹੁੰਦੀ ਆ।
ਉਹ ਮੌਕੇ ਮੁਤਾਬਕ, ਉਹਨਾਂ ਦੀ ਸੁਵਿਧਾ ਦੇ ਮੁਤਾਬਕ ਤੇ ਪੈਸੇ ਦੇ ਅਕੋਰਡਿੰਗ ਚੇਂਜ ਹੋ ਜਾਂਦੀ ਹੈ। ਲੇਕਿਨ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ ਗਾ, ਚਾਹੇ ਆਪਾਂ ਇੱਥੇ ਕਰਦੇ ਹਾਂ ਕੰਮ, ਚਾਹੇ ਉਹ ਬਾਹਰ ਕਰਦੇ ਹਾਂ। ਤੁਸੀਂ ਦੇਖਿਆ ਹੋਣਾ ਕਈ ਬੰਦੇ ਇੱਥੇ ਬੜੇ ਐਨ ਰੋਹਬ ਦੇ ਵਿੱਚ ਹੁੰਦੇ, ਧੌਣ 'ਚ ਕੀਲਾ ਵੀ ਹੁੰਦਾ ਤੇ ਕੋਈ ਮਤਲਬ ਇਹਦੀ ਡੱਖਾ ਨਹੀਂ ਤੋੜਿਆ ਹੁੰਦਾ, ਇੱਕ ਆਕੜ ਹੁੰਦੀ। ਬਾਹਰ ਜਾ ਕੇ ਉਹਨਾਂ ਨੂੰ ਇੱਦਾਂ ਦੇ ਕੰਮ ਕਰਨੇ ਪੈ ਜਾਂਦੇ ਆ ਜਿਹੜੇ ਇੱਥੇ ਆਪਾਂ ਭਈਆਂ ਤੋਂ ਵੀ ਕਰਾਉਂਦੇ ਆ। ਮਤਲਬ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਸਿਰਫ ਇੱਕ ਬੰਦੇ ਦੀ ਸੋਚ ਜਿਹੜੀ ਛੋਟੀ ਵੱਡੀ ਹੁੰਦੀ ਆ ਵੀ ਅਸੀਂ ਮੌਕੇ ਦੇ ਮੁਤਾਬਕ ਉਹਨੂੰ ਕਿੱਦਾਂ ਦੇਖਦੇ ਆ। ਤੇ ਮਿਹਨਤ ਜਿਹੜੀ ਕਰਨੀ ਆ, ਉਹ 'ਚ ਕੋਈ ਵੀ ਛੋਟੀ ਵੱਡੀ ਨਹੀਂ ਹੁੰਦੀ ਹੈਗੀ। ਬੰਦੇ ਨੂੰ ਕਈ ਵਾਰੀ ਜ਼ੀਰੋ ਤੋਂ ਸਟਾਰਟ ਕਰਨਾ ਪੈਂਦਾ ਉਹੀ ਕੰਮ ਤੇ ਹੌਲੀ ਹੌਲੀ ਉਹ ਸਟੈਪ ਅੱਗੇ ਲੈਂਦਾ। ਤੇ ਜਿਹੜਾ ਕੰਮ ਤੁਸੀਂ ਅੱਖੋਂ ਉਹਲੇ ਕਿਸੇ ਲੋਕਾਂ ਤੋਂ ਕਰਦੇ ਆ, ਮਿਹਨਤ ਜਿਹੜੀ ਸੱਚੀ ਮਿਹਨਤ ਹੋਵੇ, ਉਹ ਤੁਹਾਨੂੰ ਕਿਸੇ ਦੇ ਸਾਹਮਣੇ ਕਰਨ ਤੋਂ ਸੰਗ ਨਹੀਂ ਆਉਣੀ ਚਾਹੀਦੀ ਹੈਗੀ। ਹੁਣ ਬਾਹਰ ਜਾ ਕੇ ਜਿਹੜੇ ਤੁਸੀਂ ਕੰਮ ਕਰਦੇ ਆ, ਮਤਲਬ ਕੋਈ ਵੀ ਬੰਦਾ ਕੰਮ ਕਰਦਾ ਹੋਵੇ, ਅਗਰ ਇੱਥੇ ਤੁਹਾਨੂੰ ਕਰਨਾ ਪੈ ਜਾਵੇ, ਉਹ ਤੇ ਸੰਗਣਾ ਨਹੀਂ ਮਤਲਬ ਚਾਹੀਦਾ। ਉੱਥੇ ਨਹੀਂ ਇਹ ਸੋਚਣਾ ਹੈਗਾ ਵੀ ਲੋਕ ਕੀ ਕਹਿਣਗੇ। ਪਹਿਲੀ ਗੱਲ ਤਾਂ ਇਹੀ ਹੁੰਦੀ ਆ। ਸੈਕਿੰਡ ਜਿਹੜੀ ਗੱਲ ਹੁੰਦੀ ਆ ਵੀ ਆਪਣਾ ਜਿਹੜੀ ਖੁਸ਼ੀ ਆ, ਉਹਦਾ ਜਿਹੜਾ ਰਿਮੋਟ ਕੰਟਰੋਲ ਆ, ਲੋਕਾਂ ਦੇ ਹੱਥ ਵਿੱਚ ਨਹੀਂ ਹੋਣਾ ਚਾਹੀਦਾ ਹੈਗਾ। ਤੁਸੀਂ ਕੋਈ ਵੀ ਕੰਮ ਕਰਦੇ ਆ, ਤੁਹਾਡਾ ਕੋਈ ਵੀ ਸ਼ੌਕ ਵਾ, ਤੇ ਉਦੋਂ ਤੁਸੀਂ ਸੋਚੀ ਜਾਂਦੇ ਉਹਨੂੰ ਪੂਰਾ ਕਰਨ ਤੋਂ ਪਹਿਲਾਂ ਹੀ ਵੀ ਲੋਕ ਕੀ ਇਹਦੇ ਬਾਰੇ ਸੋਚਣਗੇ। ਮੰਨ ਲਓ ਤੁਸੀਂ ਸਿੰਗਿੰਗ ਸਿੱਖਣੀ ਆ ਜਾਂ ਤੁਹਾਨੂੰ ਐਕਟਿੰਗ ਦਾ ਸ਼ੌਕ ਵਾ, ਜਾਂ ਹੁਣ ਆਪਾਂ ਵੀਡੀਓ ਬਣਾ ਰਹੇ ਹਾਂ ਇੱਦਾਂ ਹੀ ਵੀ ਵੀਡੀਓ ਬਣਾ ਕੇ ਪਾਉਣੀ ਆ, ਤੇ ਕਈ ਵਾਰੀ ਪਹਿਲਾਂ ਨਹੀਂ ਵੀ ਬੋਲਣਾ ਹੁੰਦਾ ਪ੍ਰੋਪਰ ਤਰੀਕੇ ਨਾਲ, ਬੰਦਾ ਸਿੱਖਦਾ ਹੀ ਰਹਿੰਦਾ ਸਾਰੀ ਉਮਰ। ਤੇ ਪਹਿਲਾਂ ਹੀ ਜਦੋਂ ਮਿਸਟੇਕਸ ਹੁੰਦੀਆਂ, ਕਿਸੇ ਨੇ ਮਜ਼ਾਕ ਉਡਾ ਦਿੱਤਾ ਵੀ ਇਹ ਕੀ ਕਰੀ ਜਾਂਦਾ ਤੂੰ, ਤੇ ਇਹੀ ਮਤਲਬ ਇਹ ਗੱਲ ਜਿਹੜੀ ਬੰਦੇ ਦੇ ਮਨ 'ਚ ਬਹਿ ਜਾਂਦੀ ਵੀ ਲੋਕ ਕੀ ਸੋਚਣਗੇ। ਤੇ ਕਦੀ ਵੀ ਆਪਣਾ ਜਿਹੜਾ ਖੁਸ਼ੀ ਦਾ, ਆਪਣੇ ਸ਼ੌਕ ਦਾ ਜਿਹੜਾ ਰਿਮੋਟ ਕੰਟਰੋਲ ਹੁੰਦਾ, ਉਹ ਲੋਕਾਂ ਦੇ ਹੱਥ ਦੇ ਵਿੱਚ ਨਹੀਂ ਹੋਣਾ ਚਾਹੀਦਾ, ਆਪਣੇ ਵਿੱਚ ਹੀ ਹੋਣਾ ਚਾਹੀਦਾ। ਲੋਕਾਂ ਨੇ ਤੁਹਾਨੂੰ ਚੰਗੇ ਨੂੰ ਵੀ ਮਾੜਾ ਕਹਿਣਾ ਤੇ ਮਾੜੇ ਨੂੰ ਤਾਂ ਮਾੜਾ ਕਹਿਣਾ ਹੀ ਹੁੰਦਾ। ਤੁਸੀਂ ਕੁਛ ਵੀ ਚੰਗਾ ਕਰ ਲਓ, ਜਿਹੜਾ ਸਮਾਜ ਹੁੰਦਾ ਇੱਦਾਂ ਹੀ ਬਣਿਆ ਹੋਇਆ, ਉਹਨੇ ਆਪਣੀ ਸੁਵਿਧਾ ਮੁਤਾਬਕ ਤੁਹਾਨੂੰ ਤੁਹਾਡੇ 'ਤੇ ਉਂਗਲੀ ਚੁੱਕਣੀ ਹੁੰਦੀ ਆ। ਇਸ ਕਰਕੇ ਲੋਕਾਂ ਦੀ ਪਰਵਾਹ ਨਹੀਂ ਕਰਨੀ, ਲੋਕਾਂ ਨੇ ਗੱਲਾਂ ਕਰਨੀਆਂ ਹੁੰਦੀਆਂ। ਸਿੱਧੇ ਚੱਲੋ, ਆਪਣੇ ਟਾਰਗੇਟ ਵੱਲ ਨੂੰ ਚੱਲੋ, ਜੋ ਤੁਹਾਨੂੰ ਖੁਸ਼ੀ ਦਿੰਦਾ ਹੈਗਾ, ਕਿਸੇ ਦਾ ਨੁਕਸਾਨ ਕੀਤੇ ਬਗੈਰ ਉਹ ਕੰਮ ਕਰੋ। ਤੇ ਆਪਣੀ ਮਤਲਬ ਸਿਹਤ ਨੂੰ ਵੀ ਧਿਆਨ 'ਚ ਰੱਖਣਾ। ਇਹ ਨਹੀਂ ਹੈਗਾ ਵੀ ਕੋਈ ਬੰਦਾ ਕਹਿ ਦੇਵੇ ਮੈਨੂੰ ਤਾਂ ਯਾਰ ਸ਼ਰਾਬ ਪੀਣ ਦਾ ਸ਼ੌਕ, ਆਪਾਂ ਸ਼ਰਾਬ ਹੀ ਪੀਣੀ ਹੈ, ਹੈ ਨਾ, ਇੱਦਾਂ ਦੇ ਸ਼ੌਕ ਨਹੀਂ, ਮਤਲਬ ਜੋ ਤੁਹਾਨੂੰ ਸਹੀ ਇਨਸਾਨ ਬਣਾਉਂਦੇ ਆ, ਠੀਕ ਹੈ। ਤੇ ਇੱਕ ਹੋਰ ਚੀਜ਼ ਆਪਾਂ ਇਹਦੇ ਵਿੱਚ ਮੈਂ ਐਡ ਕਰਨੀ ਚਾਹੁੰਦਾ, ਜਿੱਦਾਂ ਹੁਣ ਕਈ ਹੁਣ ਮੁੰਡੇ ਕੁੜੀਆਂ ਲਵ ਮੈਰਿਜ ਜਿੱਦਾਂ ਕਰਾ ਲੈਂਦੇ ਆ ਨਾ, ਤੇ ਜੇ ਤਾਂ ਕੋਈ ਗਰੀਬ ਬੰਦਾ ਹੋਵੇ, ਉਹ ਕੁੜੀ ਜਾਂ ਮੁੰਡਾ ਲਵ ਮੈਰਿਜ ਕਰਾ ਲੈਂਦੇ, ਉਹਨੂੰ ਕਹਿੰਦੇ ਵੀ ਨਿਆਣੇ ਵਿਗੜੇ ਆ। ਜੇ ਕੋਈ ਅਮੀਰ ਬੰਦਾ ਹੋਵੇ, ਬਹੁਤ ਹੀ ਜ਼ਿਆਦਾ ਰਈਸ ਹੋਵੇ, ਤੇ ਉਹਨੂੰ ਕਹਿੰਦੇ ਲੈ ਵੀ ਨਿਆਣਿਆਂ ਤਾਂ ਆਪਣੀ ਮਰਜ਼ੀ ਨਾਲ ਕਰਾ ਲਿਆ, ਪੜ੍ਹੇ ਲਿਖੇ ਆ। ਮਤਲਬ ਕਿ ਇਹ ਜਿਹੜੀਆਂ ਚੀਜ਼ਾਂ ਹੁੰਦੀਆਂ, ਲੋਕ ਆਪਣੀ ਸੁਵਿਧਾ ਦੇ ਮੁਤਾਬਕ ਹੀ ਵੱਡਾ ਛੋਟਾ ਦੇਖ ਕੇ, ਅਮੀਰ ਗਰੀਬ ਦੇਖ ਕੇ ਮਤਲਬ ਕਹਿੰਦੇ ਆ, ਉਹਦਾ ਕੋਈ ਲੌਜੀਕਲੀ ਬੈਡ ਨਹੀਂ ਹੁੰਦੀਆਂ ਹੈਗੀਆਂ ਉਹ ਚੀਜ਼ਾਂ। ਮਤਲਬ ਇਹੀ ਆਪਾਂ ਗੱਲ ਸਮਝਾਉਣੀ ਚਾਹੁੰਦੇ ਹਾਂ। ਤੇ ਇਹਦੇ ਵਿੱਚ ਇਹੀ ਸੰਦੇਸ਼ ਆ ਵੀ ਤੁਸੀਂ ਜੋ ਵੀ ਕੰਮ ਕਰਨਾ ਆਪਣੀ ਬਿਹਤਰੀ ਲਈ ਜਦੋਂ ਕਰਨਾ ਆ, ਚਾਹੇ ਉਹ ਕੰਮ ਛੋਟਾ ਆ, ਵੱਡਾ ਆ, ਜ਼ੀਰੋ ਤੋਂ ਸਟਾਰਟ ਕਰਦੇ ਆ, ਤੇ ਲੋਕਾਂ ਦੀ ਨਹੀਂ ਪਰਵਾਹ ਕਰਨੀ ਹੈਗੀ ਵੀ ਲੋਕ ਕੀ ਸੋਚਣਗੇ। ਤੁਸੀਂ ਆਪਣੇ ਸੁਪਨਿਆਂ ਦੇ ਵਾਸਤੇ।
ਕੁਛ ਵੀ ਤੁਹਾਨੂੰ ਕਰਨਾ ਪਵੇ, ਜਿਹੜਾ ਚੰਗਾ ਕੰਮ ਆ ਉਹ ਤੁਸੀਂ ਕਰੋ, ਸਟੈਪ ਬਾਏ ਸਟੈਪ ਅੱਗੇ ਵਧੋ। ਜੇ ਤੁਹਾਨੂੰ ਲੱਗਦਾ ਵੀ ਛੋਟਾ ਉਹ ਕੰਮ ਆ, ਕੱਲ੍ਹ ਨੂੰ ਉਹ ਵੱਡਾ ਵੀ ਹੋ ਜਾਣਾ, ਮਤਲਬ ਕਿ ਤੁਹਾਡਾ ਜਿਹੜਾ ਸੋਰਸ ਹੈਗਾ ਉਹ ਐਕਸਪੈਂਡ ਵੀ ਹੋ ਸਕਦਾ, ਹੋਣਾ ਹੀ ਆ, ਮਤਲਬ ਜੇ ਤੁਸੀਂ ਮਿਹਨਤ ਨਾਲ ਅੱਗੇ ਵਧੋਗੇ। ਤੇ ਇਸ ਕਰਕੇ ਲੋਕਾਂ ਦੀ ਪਰਵਾਹ ਨਹੀਂ ਕਰਨੀ ਹੈਗੀ, ਆਪਣੀ ਜ਼ਿੰਦਗੀ 'ਤੇ ਫੈਸਲੇ ਖੁਦ ਲਓ, ਕਿਸੇ ਦੇ ਹੱਥ ਵਿੱਚ ਆਪਣਾ ਰਿਮੋਟ ਕੰਟਰੋਲ ਨਾ ਦਿਓ। ਤੇ ਹਮੇਸ਼ਾ ਜਿਹੜੀ ਇੱਜ਼ਤ ਦੀ ਭੁੱਖ ਹੁੰਦੀ ਵੀ ਤੁਹਾਨੂੰ ਰਿਸਪੈਕਟ ਹੀ ਮਿਲਣੀ ਹੈ, ਰਿਸਪੈਕਟ ਨਹੀਂ ਮਿਲਦੀ ਹੁੰਦੀ, ਇਹ ਵੀ ਇੱਕ ਗਲਤ ਭੁੱਖ ਹੁੰਦੀ ਵੀ ਮੇਰੀ ਰਿਸਪੈਕਟ ਹੀ ਕਰੀ ਜਾਣ ਲੋਕ। ਤੇ ਜਿਹੜਾ ਮਜ਼ਾਕ ਮਜੂਕ ਹੁੰਦਾ ਉਹਦੀ ਪਰਵਾਹ ਨਹੀਂ ਕਰੀਦੀ ਹੁੰਦੀ, ਜੇ ਕੁਛ ਕਹਿ ਵੀ ਦਿੰਦਾ, ਕੋਈ ਤਾਨਾ ਮਿਹਣਾ ਵੀ ਦੇ ਦਿੰਦਾ, ਉਹਦੀ ਪਰਵਾਹ ਨਹੀਂ ਕਰੀਦੀ ਹੁੰਦੀ। ਸਿੱਧੇ ਹੋ ਕੇ ਆਪਣੇ ਟਾਰਗੇਟ ਵੱਲ ਨੂੰ ਚੱਲਦੇ ਜਾਓ। ਤੇ ਆਸ ਕਰਦੇ ਦੋਸਤੋ ਇਹ ਤੁਹਾਨੂੰ ਛੋਟੀ ਜਿਹੀ ਵੀਡੀਓ ਵਧੀਆ ਲੱਗੀ ਹੋਵੇਗੀ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ ਤਾਂ ਕਮੈਂਟ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਤੇ ਜਿਹੜਾ ਪੇਜ ਆ ਉਹਨੂੰ ਫੋਲੋ ਕਰ ਲਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।